ਸਤਿ ਸ਼੍ਰੀ ਅਕਾਲ। ਕੱਲ੍ਹ ਜਿਹੜੇ ਫੈਸਲੇ ਆਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰਿੰਗ ਮੈਂਬਰਾਂ ਦੇ ਵੱਲੋਂ, ਚਾਹੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣ, ਚਾਹੇ ਉਹ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਹੋਣ, ਚਾਹੇ ਉਹ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣ, ਇਹਨਾਂ ਤਿੰਨਾਂ ਦਾ ਕਸੂਰ ਕੀ? ਇਹਨਾਂ ਤਿੰਨਾਂ ਨੇ ਕਿਹੜੀ ਵੱਡੀ ਗਲਤੀ ਕੀਤੀ? ਜੇਕਰ ਇਹਨਾਂ ਨੇ ਕੁਝ ਗਲਤੀਆਂ ਕੀਤੀਆਂ ਨੇ, ਉਹ ਪਹਿਲਾਂ ਸਿੱਖ ਸੰਗਤਾਂ ਦੇ ਸਾਹਮਣੇ ਕਿਉਂ ਨਹੀਂ ਲਿਆਂਦੀਆਂ ਗਈਆਂ? ਕੱਲਾ punjab ਦੇ ਵਿੱਚ ਨਹੀਂ, ਇਕੱਲਾ ਭਾਰਤ ਦੇ ਵਿੱਚ ਨਹੀਂ, ਜਿੱਥੇ ਜਿੱਥੇ ਸਿੱਖ ਸੰਗਤ ਦੇਸ਼ਾਂ ਅਤੇ ਵਿਦੇਸ਼ਾਂ ਵਿੱਚ ਵਸਦੀ ਹੈ, ਕੱਲ੍ਹ ਉਹਨਾਂ ਦੇ ਮਨਾਂ ਦੇ ਵਿੱਚ ਭਾਰੀ ਰੋਸ ਸੀ ਕਿ ਗੁਰੂ ਘਰ ਦੇ ਵਜ਼ੀਰਾਂ ਨੂੰ ਜਲੀਲ ਕਰਨਾ, ਸ਼ਰਮਿੰਦਾ ਕਰਨਾ, ਉਹਨਾਂ ਦੀ ਤੋਹੀਨ ਕਰਨਾ। ਆਖਰਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰੰਗ ਮੈਂਬਰ ਕੀ ਚਾਹੁੰਦੇ ਨੇ? ਕਿਸ ਦੇ ਕਹਿਣ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੀ, ਕਿਸ ਦੇ ਕਹਿਣ ਉੱਤੇ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਦੀ ਅਤੇ ਕਿਸ ਦੇ ਕਹਿਣ ਉੱਤੇ ਜਿਹੜੀ ਛੁੱਟੀ ਕੀਤੀ ਗਈ ਸਾਬਕਾ ਜਥੇਦਾਰ ਸ਼੍ਰੀ ਦਮਦਮਾ ਸਾਹਿਬ ਦੇ ਗਿਆਨੀ ਹਰਪ੍ਰੀਤ ਸਿੰਘ ਦੀ? ਪੰਥ ਅਤੇ ਪੰਥਕ ਲੋਕਾਂ ਨੂੰ ਪੂਰੀ ਤਰ੍ਹਾਂ ਪਤਾ ਲੱਗ ਚੁੱਕਿਆ ਹੈ, ਕਿਉਂਕਿ ਸੋਸ਼ਲ ਮੀਡੀਆ ਦਾ ਦੌਰ ਹੈ। ਜਿਹੜਾ ਵੀ ਕੋਈ ਗਲਤੀ ਕਰਦਾ ਹੈ, ਉਸ ਗਲਤੀ ਨੂੰ ਅਸੀਂ ਜਿਹੜਾ ਹੈ ਛੁਪਾ ਨਹੀਂ ਸਕਦੇ, ਉਹ ਗਲਤੀ ਜੱਗ ਜ਼ਾਹਿਰ ਹੋ ਜਾਂਦੀ ਹੈ, ਕਿਉਂਕਿ ਹਰ ਦੇ ਕੋਲ ਮੋਬਾਈਲ ਹੈ, ਸੋਸ਼ਲ ਮੀਡੀਆ ਤੇ ਲੋਕ ਹੁਣ ਵਸਦੇ ਨੇ। ਜਿਸ ਤਰ੍ਹਾਂ ਕਹਿੰਦੇ ਸੀ ਨਾ ਕਿ ਦੁਨੀਆ ਕਰ ਲਓ ਮੁੱਠੀ ਦੇ ਵਿੱਚ, ਜੀਓ ਵਾਲਿਆਂ ਦਾ ਇੱਕ ਨਾਅਰਾ ਸੀ, ਉਹ ਹੁਣ ਲੋਕ ਦੁਨੀਆ ਆਪਣੀ ਮੁੱਠੀ ਦੇ ਵਿੱਚ ਲੈ ਕੇ ਤੁਰੇ ਫਿਰਦੇ ਨੇ। ਚਾਹੇ ਉਹ ਬੱਸਾਂ ਵਿੱਚ ਸਫ਼ਰ ਕਰ ਰਹੇ ਹੋਣ, ਚਾਹੇ ਉਹ ਹਵਾਈ ਜਹਾਜ਼ ਦੇ ਵਿੱਚ ਸਫ਼ਰ ਕਰ ਰਹੇ ਹੋਣ, ਚਾਹੇ ਉਹ ਬੱਸ ਵਿੱਚ ਸਫ਼ਰ ਕਰ ਰਹੇ ਹੋਣ, ਚਾਹੇ ਉਹ ਟ੍ਰੇਨ 'ਚ ਕਰ ਰਹੇ ਹੋਣ, ਚਾਹੇ ਆਪਦੀ ਗੱਡੀ 'ਚ ਕਰ ਰਹੇ ਹੋਣ। ਪਤਾ ਹੁਣ ਸਿੱਖ ਪੰਥ ਨੂੰ ਲੱਗ ਗਿਆ ਹੈ ਕਿ ਆਖਰਕਾਰ ਗਲਤੀਆਂ ਕਰ ਕੌਣ ਰਿਹਾ ਹੈ, ਕੌਣ ਹੈ ਸਿੱਖ ਪੰਥ ਨੂੰ ਢਾਹ ਲਾ ਰਿਹਾ ਹੈ। ਸਿੱਖਾਂ ਵਾਸਤੇ ਬਲੈਕ ਡੇ ਕੀ ਕਿਹੜਾ ਦਿਨ ਹੈ? ਯਾਨੀ ਕਿ ਕੱਲ੍ਹ ਦੇ ਦਿਨ ਨੂੰ punjab ਦੇ ਨਹੀਂ, ਜਿੱਥੇ ਜਿੱਥੇ ਪੰਜਾਬੀ ਵਸਦੇ ਨੇ, ਕਾਲੇ ਦਿਨ ਦੇ ਨਾਮ ਨਾਲ ਜਾਣਿਆ ਜਾਵੇਗਾ। ਵੱਡਾ ਕਾਰਾ ਹੋਇਆ, ਤੋਹੀਨ ਕੀਤੀ ਗਈ, ਸ਼ਰਮਿੰਦਿਆ ਕੀਤਾ ਗਿਆ ਅਤੇ ਵੱਡੇ ਇਲਜ਼ਾਮ ਲਗਾਏ ਗਏ ਕਿ ਇਹ ਅਸਥਾਈ, ਸਥਾਈ ਨਹੀਂ, ਇਹ ਅਸਥਾਈ ਨੇ, ਇਹ ਆਪਣੀ ਮਨਮਰਜ਼ੀ ਕਰਦੇ ਨੇ, ਇਹਨਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਰਿਆਦਾ ਦਾ ਪਤਾ ਨਹੀਂ।
ਤੇ ਪਹਿਲਾਂ ਭਾਈ ਕਿੱਥੇ ਸੀ? ਨਹੀਂ, ਇਹਨਾਂ ਦਾ ਕਸੂਰ ਪਤਾ ਕੀ ਹੈ? ਇਹਨਾਂ ਨੇ ਕਿਹਾ ਸੀ ਕਿ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮਨਾਮੇ ਹੋਏ ਨੇ, ਉਹਨਾਂ ਨੂੰ ਇਨ ਬਿਨ ਲਾਗੂ ਕਰੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਹੈ ਸਿਆਸੀ ਟੋਲਾ, ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਵੀ ਹੈ, ਜਿਹਦੇ ਵਿੱਚ ਬਿਕਰਮ ਮਜੀਠੀਆ, ਦਲਜੀਤ ਸਿੰਘ ਚੀਮਾ, ਬਲਵਿੰਦਰ ਸਿੰਘ ਭੂੰਦੜ ਤੇ ਉਸ ਦੇ ਹੋਰ ਹਜ਼ਾਰਾਂ ਸਾਥੀ ਵੀ ਨੇ। ਲੇਕਿਨ ਨਹੀਂ, ਕੋਈ ਫਰਕ ਨਹੀਂ। ਸਿੱਖਾਂ ਭਾਣੇ ਸ਼੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਸਰਵ ਉੱਚ ਅਦਾਲਤ ਹੋਵੇਗੀ, ਲੇਕਿਨ ਇਹ ਜਿਹੜੀ ਸੁਪਰੀਮ ਕੋਰਟ ਹੈ, it means ਕਿ ਸ਼੍ਰੀ ਅਕਾਲ ਤਖਤ ਸਾਹਿਬ, ਇਹ ਉਸ ਨੂੰ ਤੁੱਛ ਜਾਣਦੇ ਨੇ, ਆਪਣੀ ਮਨਮਰਜ਼ੀ ਕਰਦੇ ਨੇ, ਉਸ ਤੋਂ ਭਗੌੜੇ ਹੁੰਦੇ ਨੇ। ਇਹ ਕਹਿੰਦੇ ਨੇ ਕਿ ਸਾਨੂੰ ਕੋਈ ਕਵੇ ਨਾ ਕਿ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮਨਾਮੇ ਹੋਏ ਨੇ, ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰੋ। ਇਹ ਗੱਲਾਂ ਇਹਨਾਂ ਨੂੰ ਮਿਰਚਾਂ ਵਾਂਗੂ ਲੱਗਦੀਆਂ ਨੇ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਤਾਂ ਪਹਿਲਾਂ ਹੀ ਪਤਾ ਲੱਗ ਗਿਆ ਸੀ ਕਿ ਮੇਰੇ ਵਿਰੁੱਧ ਵਿਉਂਤਬੰਦੀ, ਮੇਰੇ ਵਿਰੁੱਧ ਪ੍ਰੀ ਪਲੈਨਿੰਗ ਆਲਰੇਡੀ ਕੀਤੀ ਜਾ ਰਹੀ ਹੈ। ਉਹ ਪ੍ਰੀ ਪਲੈਨਿੰਗ ਕੱਲ੍ਹ ਬਾਹਰ ਵੀ ਆ ਗਈ। ਜਿੰਨਾ ਵੀ ਸਿੱਖ ਜਗਤ ਹੈ, ਸਿੱਖ ਪੰਥ ਦੇ ਲੋਕਾਂ ਵੱਲੋਂ ਕੱਲ੍ਹ ਦੇ ਦਿਨ ਨੂੰ ਬਲੈਕ ਡੇ ਯਾਨੀ ਕਿ ਕਾਲਾ ਦਿਨ ਕਿਹਾ ਗਿਆ। ਉਹਨਾਂ ਕਿਹਾ ਕਿ punjab ਦੇ ਨਹੀਂ, ਜਿੱਥੇ ਜਿੱਥੇ ਵੀ ਪੂਰੇ ਵਰਲਡ ਦੇ ਵਿੱਚ ਪੰਜਾਬੀ ਵਸਦੇ ਨੇ, ਉਹ ਪੰਜਾਬੀ ਇਸ ਦਿਨ ਨੂੰ ਐਜ਼ ਏ ਕਾਲਾ ਦਿਨ ਜਾਣ ਕੇ ਯਾਦ ਰੱਖਣਗੇ। ਗਲਤੀ ਕੀ ਹੈ? ਪਤਾ ਹੈ ਕਿ ਸੁਖਬੀਰ ਸਿੰਘ ਬਾਦਲ ਕੀ ਚਾਹੁੰਦਾ ਹੈ, ਸੁਖਬੀਰ ਸਿੰਘ ਬਾਦਲ ਦੇ ਸਾਥੀ ਕੀ ਚਾਹੁੰਦੇ ਨੇ। ਸਿੱਖ ਜਗਤ ਨੂੰ ਪਤਾ ਹੈ, ਸਾਰੇ ਸਿਆਸੀ ਲੋਕਾਂ ਨੂੰ ਪਤਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਕੀ ਚਾਹੁੰਦੇ ਸੀ। ਵਾਰ-ਵਾਰ ਉਹਨਾਂ ਵੱਲੋਂ ਕਿਹਾ ਗਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਨੂੰ ਇੱਕ ਨਿਮਾਣੇ ਸਿੱਖ ਹੋ ਕੇ, ਇੱਕ ਸਮਰਪਿਤ ਸਿੱਖ ਹੋ ਕੇ ਤੁਹਾਨੂੰ ਮੰਨ ਲੈਣਾ ਚਾਹੀਦਾ ਹੈ। ਸ਼੍ਰੋਮਣੀ ਅਕਾਲੀ ਦਲ ਦੀ ਇਸ ਦੇ ਵਿੱਚ ਬਿਹਤਰੀ ਹੈ। ਕੀ ਸੁਖਬੀਰ ਸਿੰਘ ਬਾਦਲ ਨੇ ਆਪਣੇ ਪਿਤਾ ਮਰਹੂਮ ਪ੍ਰਕਾਸ਼ ਸਿੰਘ ਵਾਲਾ ਬਦਲਾ ਲਿਆ ਹੈ? ਕਿਉਂਕਿ ਫਖਰੇ ਏ ਕੌਮ ਜਿਹੜਾ ਅਵਾਰਡ ਦਿੱਤਾ ਸੀ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੂੰ, ਉਹ 2 ਦਸੰਬਰ 2024 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਵਾਪਸ ਲੈ ਲਿਆ ਗਿਆ। ਇਹ ਵਰਲਡ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੈ ਕਿ ਇੱਕ ਬੰਦੇ ਦਾ ਇਸ ਦੁਨੀਆ ਤੋਂ ਚਲੇ ਜਾਣਾ ਤੇ ਬਾਅਦ ਵਿੱਚ ਉਸ ਤੋਂ ਫਖਰੇ ਏ ਕੌਮ ਦਾ ਸਿੱਖ ਇਤਿਹਾਸ ਦੇ ਵਿੱਚ ਉਹ ਅਵਾਰਡ ਵਾਪਸ ਲੈ ਲੈਣਾ। ਜਿੱਥੋਂ ਤੱਕ ਮੇਰੀ ਜਾਣਕਾਰੀ ਹੈ, ਇਹ ਸਿੱਖ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੈ ਕਿ ਮਰੇ ਬੰਦੇ ਦੇ ਕੋਲੋਂ ਫਖਰੇ ਏ ਕੌਮ ਜਿਹੜਾ ਹੈ ਸਿੱਖ ਇਤਿਹਾਸ ਦੇ ਵਿੱਚ ਉਹ ਅਵਾਰਡ ਜਿਹੜਾ ਹੈ ਵਾਪਸ ਲੈ ਲਿਆ ਗਿਆ। ਕੀ ਉਸ ਦਾ ਬਦਲਾ ਲਿਆ ਹੈ ਸੁਖਬੀਰ ਸਿੰਘ ਬਾਦਲ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ, ਸੁਲਤਾਨ ਸਿੰਘ ਜਥੇਦਾਰ ਸਾਹਿਬਾਨ ਕੋਲੋਂ ਜਾਂ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਕੋਲੋਂ? ਯਾਨੀ ਕਿ ਇਹ ਤਾਣਾ ਬਾਣਾ ਕਿਵੇਂ ਬੁਣਿਆ ਗਿਆ?
2007 ਦੇ ਵਿੱਚ ਵੀ ਖਮਿਆਜ਼ਾ ਭੁਗਤਣਾ ਪਿਆ ਸ਼੍ਰੋਮਣੀ ਅਕਾਲੀ ਦਲ ਨੂੰ, 2017 ਦੇ ਵਿੱਚ ਵੀ, 2022 ਦੇ ਵਿੱਚ ਵੀ ਸਿਰਫ 3 ਸੀਟਾਂ ਮਿਲੀਆਂ। ਕੀ 2027 ਦੇ ਵਿੱਚ ਫਿਰ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ? ਕੀ ਸਿੱਖ ਪੰਥ ਦੇ ਜਿਹੜੇ ਨੁਮਾਇੰਦੇ ਨੇ, ਜਿਹੜੇ ਸਿੱਖ ਅਤੇ ਸਿੱਖੀ ਨੂੰ ਪਿਆਰ ਕਰਦੇ ਨੇ, ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸੱਚੇ ਸਿੱਖ ਜਿਹੜੇ ਸਰਵ ਉੱਚ ਅਦਾਲਤ ਮੰਨਦੇ ਨੇ, ਕੀ ਉਹ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜੇ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਉਤਾਰੇ ਜਾਣੇ ਨੇ, ਕੀ ਉਹਨਾਂ ਨੂੰ ਵੋਟ ਪਾਉਣਗੇ? ਕਿਸ ਤਰ੍ਹਾਂ ਦਾ ਜਵਾਬ ਹੋਵੇਗਾ? ਤੁਸੀਂ ਵੀ ਮੈਨੂੰ ਆਪਣੇ ਕਮੈਂਟਾਂ ਦੇ ਵਿੱਚ ਪੰਜਾਬੀ ਦੇ ਵਿੱਚ ਆਪਣੇ ਸੁਝਾਅ ਕਰਕੇ ਸੁਝਾਅ ਦੇਣੇ ਨੇ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਉੱਭਰ ਕੇ ਆਵੇਗੀ ਕਿ ਬਿਲਕੁਲ ਥੱਲੇ ਜਿਹੜੀ ਬਹਿ ਜਾਵੇਗੀ? ਕਿਉਂਕਿ ਸ਼੍ਰੋਮਣੀ ਵਾਰਸ ਪੰਜਾਬ ਦੇ ਜਿਹੜੀ ਪਾਰਟੀ ਬਣੀ ਹੈ ਅਕਾਲੀ ਦਲ, ਅਕਾਲੀ ਦਲ ਵਾਰਸ ਪੰਜਾਬ ਦੇ ਭਾਈ ਅੰਮ੍ਰਿਤਪਾਲ khalsa, ਉਹ ਵੀ ਜਿਹੜੇ ਨੇ ਹੁਣ ਥੋੜ੍ਹੇ ਦਿਨਾਂ ਬਾਅਦ ਉਹ ਜੇਲ੍ਹ ਦੇ ਵਿੱਚੋਂ ਰਿਹਾ ਹੋ ਕੇ ਬਾਹਰ ਆਉਣ ਵਾਲੇ ਨੇ। ਭਾਵੇਂ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਾਂ ਵਿਰਸਾ ਸਿੰਘ ਵਲਟੋਹਾ ਵੱਲੋਂ ਇਲਜ਼ਾਮ ਲਗਾਏ ਗਏ ਕਿ ਉਹ ਏਜੰਸੀਆਂ ਦੇ ਬੰਦੇ ਨੇ, ਉਹ ਪ੍ਰੀ ਪਲਾਨ ਨੇ, ਲੇਕਿਨ ਕਿਤੇ ਨਾ ਕਿਤੇ ਜਾ ਕੇ ਉਹਨਾਂ ਨੇ ਨਸ਼ੇ ਦੀ ਵੀ ਗੱਲ ਕੀਤੀ ਹੈ, ਸੌਰੀ, ਜਿਹੜਾ punjab ਦੇ ਵਿੱਚ ਵੱਧ ਰਿਹਾ ਹੈ। ਉਹਨਾਂ ਨੇ punjab ਦੇ ਪਾਣੀਆਂ ਦੀ, punjab ਦੀ ਜਵਾਨੀ ਦੀ, punjab ਦੀ ਕਿਸਾਨੀ ਦੀ ਵੀ ਗੱਲ ਕੀਤੀ ਹੈ ਤੇ ਇਹ ਕਹਿੰਦੇ ਨੇ ਕਿ ਉਹ ਏਜੰਸੀਆਂ ਦੇ ਬੰਦੇ ਨੇ। ਜੇਕਰ ਤੁਸੀਂ ਸਹੀ ਹੋਵੋ, ਕੀ ਉਹ ਤੁਹਾਡੇ ਨਾਲ ਨਾ ਜੁੜਨ? ਜੇਕਰ ਤੁਸੀਂ punjab ਦੀ ਗੱਲ ਕਰੋ, punjab ਦੇ ਪੰਥ ਦੀ ਗੱਲ ਕਰੋ, punjab ਦੇ ਪਾਣੀਆਂ ਦੀ ਗੱਲ ਕਰੋ, ਲੇਕਿਨ ਤੁਸੀਂ ਕਰਦੇ ਕੀ ਹੋ? ਤੁਸੀਂ ਸੁਮੇਧ ਸੈਣੀ ਵਰਗੇ ਉਹਨਾਂ ਦੇ ਦੋਹਤਿਆਂ ਪੋਤਿਆਂ ਨੂੰ ਤੁਸੀਂ ਟਿਕਟਾਂ ਦਿੰਦੇ ਹੋ, ਤੁਸੀਂ ਉਹਨਾਂ ਦੇ ਗਲਾਂ ਦੇ ਵਿੱਚ ਸਰੋਪੇ ਪਾਉਂਦੇ ਹੋ, ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਬੇਅਦਬੀ ਕਰਕੇ ਫਿਰ ਵੰਗਾਰਦੇ ਨੇ ਵੀ ਤੁਹਾਡਾ ਗੁਰੂ ਸਾਡੇ ਕਬਜ਼ੇ ਦੇ ਵਿੱਚ ਹੈ। ਜਥੇਦਾਰਾਂ ਉੱਤੇ ਪ੍ਰੈਸ਼ਰ ਪਾ ਕੇ ਉਹਨਾਂ ਲੋਕਾਂ ਨੂੰ, ਯਾਨੀ ਕਿ ਡੇਰਾ ਸੱਚਾ ਸੌਦਾ ਦੇ ਸਾਧ ਮੁਖੀ ਬਾਬਾ ਰਾਮ ਰਹੀਮ ਨੂੰ ਮਾਫੀਨਾਮਾ ਦਵਾ ਦਿੱਤਾ ਜਾਂਦਾ ਹੈ। ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਬੇਅਦਬੀ ਕਰਾਈ ਹੈ, ਉਹ ਬਾਹਰ ਸ਼ਰੇਆਮ ਘੁੰਮ ਰਹੇ ਨੇ, ਤੇ ਜਿਨ੍ਹਾਂ ਨੇ ਪ੍ਰੋਟੈਸਟ ਕੀਤਾ ਹੈ ਤੇ ਦੋ ਜਵਾਨ ਜਿਹੜੇ ਨੇ ਸਿੰਘ ਜਿਹੜੇ ਸ਼ਹੀਦ ਵੀ ਹੋਏ, ਇਸ ਦਾ ਜਵਾਬ ਕੌਣ ਦੇਊਗਾ? ਇਸ ਦਾ ਖਮਿਆਜ਼ਾ ਕੌਣ ਦੇਊਗਾ? ਗਿਆਨੀ ਹਰਪ੍ਰੀਤ ਸਿੰਘ, ਕੱਲ੍ਹ ਉਹਨਾਂ ਦੀਆਂ ਅੱਖਾਂ ਨਮਨ ਸੀ, ਉਹਨਾਂ ਦੀ ਅੱਖਾਂ ਦੇ ਵਿੱਚ ਹੰਝੂ ਸੀ, ਚਾਹੇ ਉਹ ਮਨਪ੍ਰੀਤ ਇਆਲੀ ਹੋਣ, ਚਾਹੇ ਉਹ ਬੀਬੀ ਜਗੀਰ ਕੌਰ ਹੋਣ। ਮੈਂ ਇਹ ਨਹੀਂ ਕਹਿੰਦਾ ਕਿ ਬੀਬੀ ਜਗੀਰ ਕੌਰ ਵਧੀਆ ਨੇ ਜਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਵਧੀਆ ਨੇ, ਅਸੀਂ ਕੋਈ ਉਹਨਾਂ ਦੀ ਸਪੋਰਟ ਨਹੀਂ ਕਰਦੇ, ਲੇਕਿਨ ਉਹਨਾਂ ਦਾ ਥੋੜ੍ਹਾ ਬਹੁਤਾ ਕਿਤੇ ਦਰਦ ਹੈ ਪੰਥ ਦੇ ਪ੍ਰਤੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਫਲਸਫੇ ਦੇ ਪ੍ਰਤੀ ਦਰਦ ਹੈ। ਇਸ ਲਈ ਇਹਨਾਂ ਸਾਰੇ ਹੀ ਵੱਡੇ ਆਗੂਆਂ ਵੱਲੋਂ ਇਹ ਕਾਲਾ ਦਿਨ ਕਿਹਾ ਗਿਆ ਕੱਲ੍ਹ ਦੇ ਦਿਨ ਨੂੰ। ਤੁਸੀਂ ਆਪਣੇ ਮੈਨੂੰ comment ਪੰਜਾਬੀ ਦੇ ਵਿੱਚ ਸੁਝਾਅ ਦੇਣੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਫਿਰ ਸੁਰਜੀਤ ਹੋਵੇਗੀ, ਕਿਉਂਕਿ ਹੁਣ ਪਤਾ ਲੱਗ ਗਿਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪ੍ਰਧਾਨ ਕੌਣ ਬਣੇਗਾ, ਸੁਖਬੀਰ ਸਿੰਘ ਬਾਦਲ ਹੀ ਬਣਨਗੇ। ਜੇਕਰ ਸੁਖਬੀਰ ਸਿੰਘ ਬਾਦਲ ਦੇ ਹੱਥ ਵਿੱਚ ਫਿਰ ਸ਼੍ਰੋਮਣੀ ਅਕਾਲੀ ਦਲ ਦੀ ਵਾਗਡੋਰ ਆ ਜਾਂਦੀ ਹੈ ਐਜ਼ ਏ ਪ੍ਰਧਾਨ ਵਜੋਂ, ਵੈਸੇ ਤਾਂ ਹੁਣ ਪੱਕੇ ਤੌਰ ਤੇ ਹੈ ਹੀ ਹੈ, ਤਾਂ ਫਿਰ ਕੀ ਵੋਟ ਪਵੇਗੀ ਜਾਂ ਨਾ ਪਵੇਗੀ? ਕੀ ਕੌਮ ਕਿਹੜੀ ਪਾਰਟੀ ਵੱਲ ਜਾਵੇਗੀ? ਕੀ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵੱਲ ਜਾਵੇਗੀ ਜਾਂ ਜਿਹੜੀ ਭਾਈ ਅੰਮ੍ਰਿਤਪਾਲ khalsa ਵੱਲੋਂ ਪਾਰਟੀ ਬਣਾਈ ਗਈ ਹੈ, ਜਿਸ ਦੇ ਭਾਈ ਅੰਮ੍ਰਿਤਪਾਲ khalsa ਐਜ਼ ਏ ਹੁਣ ਰਾਸ਼ਟਰੀ ਪ੍ਰਧਾਨ ਨੇ ਅਕਾਲੀ ਦਲ ਵਾਰਸ punjab ਦੇ, ਕੀ ਪੰਥ ਦੀ ਵੋਟ ਉਧਰ ਜਾਵੇਗੀ? ਲੇਕਿਨ ਸਾਰੇ ਹੀ ਸਿੱਖਾਂ ਦੇ ਮਨਾਂ ਦੇ ਵਿੱਚ ਬੜਾ ਦੁੱਖ ਹੈ। ਉਹ ਕਹਿੰਦੇ ਨੇ ਕਿ ਇਹ ਕਾਲੇ ਦਿਨ ਨੂੰ punjab ਦੇ ਪੰਨਿਆਂ ਦੇ ਵਿੱਚ ਲਿਖਿਆ ਜਾਵੇਗਾ, punjab ਦੇ ਇਤਿਹਾਸ ਦੇ ਪੰਨਿਆਂ ਵਿੱਚ ਲਿਖਿਆ ਜਾਵੇਗਾ। ਤੇ ਦੂਸਰੇ ਪਾਸੇ sikh ਕੌਮ ਕਹਿੰਦੀ ਹੈ ਕਿ ਅਸੀਂ ਹੁਣ ਵਿਰੋਧ ਕਰਾਂਗੇ, ਹੱਕ ਵਿੱਚ ਖੜਾਂਗੇ। ਇਸ ਦਾ ਖਮਿਆਜਾ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਪਾਰਟੀ ਨੂੰ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਭੁਗਤਣਾ ਪਵੇਗਾ। ਤੁਸੀਂ ਆਪਣੇ ਸੁਝਾਅ ਦਿਓ, ਕਿਉਂਕਿ ਪੰਥਕ ਪਾਰਟੀ, ਖੇਤਰੀ ਪਾਰਟੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਅਸੀਂ ਵੀ ਸਪੋਰਟ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੀ ਕਿ ਸ਼੍ਰੋਮਣੀ ਅਕਾਲੀ ਦਲ ਪੰਥਕ ਪਾਰਟੀ ਹੋਣ ਦੇ ਨਾਲ ਨਾਲ ਖੇਤਰੀ ਪਾਰਟੀ ਹੈ, ਜਿਹੜੀ punjab ਦੇ ਹੱਕਾਂ ਦੀ ਗੱਲ ਕਰਦੀ ਹੈ, punjab ਦੀ ਜਵਾਨੀ ਦੀ ਗੱਲ ਕਰੇ, punjab ਦੇ ਪਾਣੀਆਂ ਦੀ ਗੱਲ ਕਰੇ। ਲੇਕਿਨ ਉਹ ਪਾਰਟੀ ਕਿਹਦੇ ਹੱਥਾਂ ਵਿੱਚ ਜਾਵੇ ਤੇ ਸਹੀ ਰਹੇਗੀ, ਕਿਹਦੇ ਹੱਥਾਂ ਵਿੱਚ ਰਹਿ ਕੇ ਨੁਕਸਾਨ ਹੋਵੇਗਾ, ਇਹ ਵੀ ਤੁਸੀਂ ਆਪਣੇ ਸੁਝਾਅ ਸਾਨੂੰ ਲਿਖ ਕੇ ਦੱਸਣੇ ਆ।